ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਇਹ ਜਿਹੜੀ ਵੀਡੀਓ ਬਣਾਉਣੇ ਆ ਤੁਹਾਨੂੰ ਜੀ ਪਿੰਡ ਬਾਂਡੀ, ਬਲਾਕ ਸੰਗਤ ਤੇ ਜ਼ਿਲ੍ਹਾ ਬਠਿੰਡਾ ਤੋਂ ਹੈ ਜੀ। ਬਾਂਡੀ ਪਿੰਡ ਦੀ ਸੰਗਤ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਜੀ। ਸੁਲਤਾਨਪੁਰ ਲੋਧੀ ਹੜ੍ਹ ਪੀੜਤਾਂ ਵਾਸਤੇ ਸਾਈਲੇਜ ਦੀ, ਚਾਰ ਇਹਦੀ ਚਾਰ ਦੀ ਮੱਕੀ ਦੇ ਦੀ, ਫੀਡ ਦੀ, ਚੋਕਰ ਦੀ ਸੇਵਾ ਲੈ ਕੇ ਜਾ ਰਹੀ ਹੈ ਸੰਗਤ ਜੀ। ਸਾਰੇ ਪਿੰਡ ਦੀ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਜਾ ਰਹੇ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਕਹਿਣਾ ਚਾਹੋ, ਕਿੱਥੇ ਜਾ ਰਹੀ ਸੰਗਤ ਜੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜੋ ਸੇਵਾ ਜਾ ਰਹੀ ਹੈ ਜੀ ਗੱਠਾਂ ਦੀ, ਤੇ ਸਾਰੇ ਨਗਰ ਦੇ ਵੱਲੋਂ ਜੋ ਸੁਲਤਾਨਪੁਰ ਲੋਧੀ ਜੋ ਪਾਣੀ ਆਇਆ, ਹੜ੍ਹ ਆਏ ਨੇ, ਉੱਥੇ ਪਸ਼ੂਆਂ ਦਾ ਚਾਰਾ ਖਰਾਬ ਹੋ ਗਿਆ ਜੀ।
ਜੀ।
ਤੇ ਕਾਫੀ ਘਰ ਵੀ ਜਿਹੜੇ ਕਹਿੰਦੇ ਨੇ ਪਾਣੀ ਉਹਨਾਂ ਦੇ ਘਰਾਂ ਵਿੱਚ ਵੜ ਚੁੱਕਿਆ, ਚਾਰਾ ਖਰਾਬ ਹੋ ਗਿਆ। ਸਾਰੇ ਨਗਰ ਦੇ ਵੱਲੋਂ ਸਹਿਯੋਗ ਦੇ ਨਾਲ ਵੱਧ ਤੋਂ ਵੱਧ ਸੰਗਤਾਂ ਨੇ ਸਹਿਯੋਗ ਦਿੱਤਾ ਤੇ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਜੋ ਗੱਠਾਂ ਨੇ ਉੱਥੇ ਭਾਈ ਲੈ ਕੇ ਜਾ ਰਹੇ ਨੇ ਨੌਜਵਾਨ ਵੀਰ, ਤੇ ਮਹਾਰਾਜ ਜੀ ਇਹਨਾਂ ਦੀ ਸੇਵਾ ਲੇਖੇ ਲਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।